ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਤੇ ਇਹ ਸਾਡੇ ਮਾਸੀ ਜੀ ਨੇ, ਇਹ ਇਹਨਾਂ ਦੀ ਨੂੰਹ ਹੈ। ਤੇ ਅੱਜ ਪੌਣੇ ਪੰਜ ਵਜੇ ਬੰਦੇ ਆਏ ਬਾਹਰ ਤੇ ਅ, ਦੁਆਰ ਟੱਪ ਗਏ, ਦਰਵਾਜ਼ਾ ਤੋੜਿਆ ਉਹਨਾਂ ਨੇ। ਦਰਵਾਜ਼ਾ ਤੋੜ ਕੇ ਨੀਅਰ ਅਬਾਊਟ ਪੰਦਰਾਂ ਤੇ ਵੀਹ ਮਿੰਟ ਅੰਦਰ ਰਹੇ ਨੇ। ਇਹ ਆਪਣਾ ਕਿਤੇ ਬਾਹਰ ਮਾਰਕੀਟ ਕੰਮ ਗਏ ਸੀਗੇ, ਮਾਸੀ ਜੀ ਕਿਸੇ ਪ- ਪਾਠ ਤੇ ਗਏ ਹੋਏ ਸੀਗੇ। ਜਦੋਂ ਇਹ ਵੀਹ ਮਿੰਟ ਬਾਅਦ ਇਹਨਾਂ ਨੂੰ ਪਤਾ ਲੱਗਿਆ ਵੀ ਅੰਦਰ ਅੰਦਰ ਕੋਈ ਬੰਦੇ ਹੈਗੇ ਆ, ਰੌਲਾ ਰੌਲਾ ਪਾਇਆ ਤੇ ਉਹ ਸਹਿਜ ਆਇਆ, ਮੁੰਡਾ ਆਇਆ ਇਹਨਾਂ ਦਾ, ਉਹਨੇ ਫਿਰ ਪਤਾ ਲੱਗਿਆ ਵੀ ਅੰਦਰ ਕੋਈ ਬੰਦੇ ਬੰਦੇ ਹੈਗੇ ਆ। ਤੇ ਐਨੇ ਨੂੰ ਉਹ ਆਪਣਾ ਜਿਹੜਾ ਸਮਾਨ ਸੀਗਾ ਅੰਦਰ ਸਾਰੇ ਜਿਹੜੇ ਤੁਸੀਂ ਤੁਹਾਨੂੰ ਦਿਖਾਇਆ, ਸਾਰਾ ਕੱਪੜੇ ਬਿਖਰੇ ਹੋਏ ਪਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਚੱਕ ਕੇ ਜਿਹੜਾ ਵੀ ਗਹਿਣੇ ਗੁਣੇ ਸੀਗੇ, ਜੋ ਵੀ ਜਿਹੜੀ ਨਕਦੀ ਸੀਗੀ, ਉਹ ਨਾਲ ਲੈ ਗਏ। ਅਬਾਊਟ ਦੋ ਸਵਾ ਦੋ ਲੱਖ ਦੇ ਆਸ-ਪਾਸ ਨਕਦੀ ਸੀਗੀ ਜਿਹੜੀ ਉਹ ਕੈਸ਼ ਲੈ ਗਏ ਨਾਲ। ਨਹੀਂ, ਹੋਰ ਸਾਡਾ ਬਚਾਅ ਹੋ ਗਿਆ।
ਸਾਨੂੰ ਹਾਲੇ ਕੁਛ ਪਤਾ ਨਹੀਂ।
ਔਰ ਵਾ ਵੀ ਸ- ਸ- ਸਾਰਾ ਕੁਝ ਦੇਖਿਆ ਨਹੀਂ ਕਿਉਂਕਿ ਪੁਲਿਸ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਬਾਹਰ ਪੁਲਿਸ ਵਾਲੇ ਆਏ ਹੋਏ ਨੇ ਤੇ ਜਦੋਂ ਤੱਕ ਉਹਨਾਂ ਵੈਰੀਫਿਕੇਸ਼ਨ ਹੈ, ਜਦ ਤੱਕ ਅਸੀਂ ਹੱਥ ਨਹੀਂ ਲਾਉਂਦੇ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਹੋਰ ਕੀ ਲੈ ਕੇ ਗਏ ਨੇ। ਸੀਸੀ ਕੈਮਰੇ 'ਚ ਤਿੰਨ ਮੁੰਡੇ ਨੇ, ਦੋ ਅੰਦਰ ਆਏ ਨੇ, ਇੱਕ ਮੁੰਡਾ ਬਾਹਰ ਮੋਟਰਸਾਈਕਲ ਤੇ ਖੜਾ ਹੈ, ਜਿਹੜੇ ਮੋਟਰਸਾਈਕਲ ਦਾ ਨੰਬਰ ਉਹ ਦਿੱਲੀ ਨੰਬਰ ਹੈਗਾ, ਵੀ ਹੋ ਸਕਦਾ ਕਿ ਉਹ ਫਰੋਡ ਨੰਬਰ ਹੋਵੇ। ਪੁਲਿਸ ਵਾਲੇ ਕਹਿ ਰਹੇ ਨੇ ਕਿ ਉਹ ਫਰੋਡ ਨੰਬਰ ਹੋ ਸਕਦਾ ਹੈ, ਪਰ ਅ, ਇੱਕ ਮੁੰਡਾ ਬਾਹਰ ਖੜਾ ਸੀਗਾ, ਦੋ ਮੁੰਡੇ ਅੰਦਰ ਆਏ ਨੇ ਜਿਹੜੇ ਬਾ- ਬਾਹਰ ਚੋਰੀ ਕਰਕੇ ਲੈ ਕੇ ਗਏ। ਉਹਨਾਂ ਦੇ ਕੋ- ਹਾਂ, ਬਾਅਦ ਚ ਕੋਈ ਹੈਂਗ ਬੈਗ ਵੀ ਸੀਗਾ ਨਾਲ ਕੋਈ।